ਹੈਲੋ ਦੋਸਤੋ, ਮੇਰਾ ਨਾਮ ਪਰਮਜੀਤ, ਤੁਹਾਡਾ ਇਸ ਚੈਨਲ ਤੇ ਸਵਾਗਤ ਕਰਦਾ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਲੇਖਕ ਬੂਟਾ ਸਿੰਘ ਸ਼ਾਦ ਜੀ ਦੀ ਕਿਤਾਬ ਮੇਰੀ ਮਹਿੰਦੀ ਦਾ ਰੰਗ ਉਦਾਸ। ਇਹ ਕਿਤਾਬ ਇੱਕ ਸੌ ਛਿਆਹਠ ਪੰਨਿਆਂ ਦੀ ਕਿਤਾਬ ਹੈ ਤੇ ਇਸ ਦੀ ਪੇਪਰ ਬੈਕ ਜੋ ਕੀਮਤ ਹੈ ਉਹ ਦੋ ਸੌ ਰੁਪਏ ਹੈ। ਕਿਤਾਬ ਦੇ ਵਿੱਚ ਜੇਕਰ ਵਿਸ਼ੇ ਦੀ ਗੱਲ ਕਰੀਏ ਤਾਂ ਇਸ ਦਾ ਵਿਸ਼ਾ ਹੈ ਯਾਰ ਮਾਰ। ਪੁਲਸੀਆਂ ਦੀ ਯਾਰੀ ਕਿੱਦਾਂ ਦੀ ਹੁੰਦੀ ਹੈ। ਸਾਰੇ ਇੱਕੋ ਬਰਾਬਰ ਨਹੀਂ ਹੋ ਸਕਦੇ, ਪੰਜਾਂ ਉਂਗਲ ਇਕਸਾਰ ਨਹੀਂ ਹੋ ਸਕਦੀਆਂ, ਪਰ ਇਹ ਉੱਦਾਂ ਦੇ ਕਰੈਕਟਰ ਦੀ ਗੱਲ ਕਰਦੀ ਹੈ ਤੇ ਉਸ ਦੌਰ ਦੀ ਗੱਲ ਕਰਦੀ ਹੈ। ਸੱਤਰ, ਅੱਸੀ, ਨੱਬੇ ਦੇ ਜੋ ਦਹਾਕੇ ਦੀਆਂ ਗੱਲਾਂ ਨੇ ਉਹ ਪਤਾ ਲੱਗਦੀਆਂ ਨੇ ਇਸ ਦੇ ਵਿੱਚ ਕਿ ਕਿਵੇਂ ਨਕਸਲੀ ਮੂਵਮੈਂਟ ਦਾ ਵੀ ਜ਼ਿਕਰ ਆਉਂਦਾ ਇਹਦੇ ਵਿੱਚ ਥੋੜ੍ਹਾ ਬਹੁਤ। ਔਰ ਇੱਕ ਜਦੋਂ ਆਪਣੇ ਘਰ ਦੇ ਵਿੱਚ ਕੋਈ ਇੱਦਾਂ ਦਾ ਵੀ ਯਾਰ ਦੋਸਤ ਆਉਂਦਾ ਹੈ ਜਿਹੜਾ ਆਪਣਾ ਸਾਰੇ ਕੰਮ ਕਰਾਉਂਦਾ ਹੈ, ਸਾਰੇ ਦੁੱਖ ਸੁੱਖ ਦੇ ਵਿੱਚ ਭਾਗੀ ਹੁੰਦਾ ਹੈ, ਅਤੇ ਜਦੋਂ ਛੋਟੀ ਗੱਲ 'ਤੇ ਨਾਰਾਜ਼ ਹੋਵੇ ਤਾਂ ਉਹ ਬੰਦਾ ਕਿੰਨਾ ਘਿਨਾਉਣਾ ਜੁਰਮ ਕਰਦਾ ਹੈ, ਤਾਂ ਉਹ ਇਸ ਕਿਤਾਬ ਦਾ ਵਿਸ਼ਾ ਹੈ। ਤਾਂ ਕਿਤਾਬ ਦੇ ਵਿੱਚ ਇੱਕ ਮੂਵਮੈਂਟ ਆਉਂਦਾ ਹੈ ਜਦੋਂ ਇਹਦਾ ਜਿਹੜਾ ਮੁੱਖ ਪਾਤਰ ਹੈ ਉਹ ਫਸ ਜਾਂਦਾ ਘੁੰਮਣ ਘੇਰੀ ਦੇ ਵਿੱਚ। ਉਹਦੇ ਕੋਲ ਦੋ ਆਪਸ਼ਨਾਂ ਹੁੰਦੀਆਂ ਨੇ, ਇੱਕ ਹੁੰਦੀ ਹੈ ਕਿ ਉਹ ਕਤਲ ਕਰ ਦੇਵੇ, ਦੂਜੀ ਆਪਸ਼ਨ ਹੁੰਦੀ ਹੈ ਕਿ ਜਾਂ ਫਿਰ ਉਹਨੂੰ ਉਹ ਕਤਲ ਕਰ ਦੇਣਗੇ, ਉਹਨੂੰ ਉਹ ਮਾਰ ਦੇਣਗੇ। ਤਾਂ ਜਿਹੜਾ ਕਿਰਦਾਰ ਹੈ ਘੜਿਆ ਹੋਇਆ ਬਹੁਤ ਹੀ ਸਿਆਣਾ, ਪੜ੍ਹਿਆ ਲਿਖਿਆ, ਸਮਝਦਾਰ ਹੈ, ਤਾਂ ਬਹੁਤ ਵਾਰ ਹੈ ਜਿਹੜੀ ਉਹ ਕੋਸ਼ਿਸ਼ ਕਰਦਾ ਕਿ ਮੈਂ ਇਸ ਸਥਿਤੀ ਚੋਂ ਨਿਕਲਾਂ। ਤਾਂ ਜਿਹੜਾ ਇਹ ਸਾਰਾ ਕੁਝ ਲਿਖਿਆ ਹੋਇਆ ਲੇਖਕ ਨੇ, ਇਹ ਬੜਾ ਹੀ ਸ਼ਾਨਦਾਰ ਤੇ ਕਮਾਲ ਦਾ ਲਿਖਿਆ ਹੋਇਆ, ਤੁਹਾਨੂੰ ਬੰਨ੍ਹ ਦਿੰਦਾ, ਤੁਹਾਨੂੰ ਸੋਚਣ 'ਤੇ ਵੀ ਮਜਬੂਰ ਕਰਦਾ ਹੈ। ਤੁਹਾਨੂੰ ਐਂ ਲੱਗਦਾ ਕਿ ਜਿਹੜਾ ਇਹ ਮੇਨ ਕਿਰਦਾਰ ਹੈ ਇਹ ਮੈਂ ਹੀ ਹਾਂ ਤੇ ਮੈਂ ਹੁਣ ਕਰਾਂ ਕੀ। ਇੱਕ ਪੜ੍ਹਨ ਵਾਲਾ ਪਾਠਕ ਵੀ ਇਸ ਸਿਚੁਏਸ਼ਨ ਦੇ ਵਿੱਚ ਫਸ ਜਾਂਦਾ ਹੈ। ਇੱਥੇ ਇਹ ਲੇਖਕ ਦੀ ਖੂਬਸੂਰਤੀ ਹੈ ਵੀ ਉਹ ਪਾਠਕ ਨੂੰ ਮਜਬੂਰ ਕਰ ਦਿੰਦਾ ਵੀ ਉਹ ਵੀ ਡਿਸੀਜਨ ਨਹੀਂ ਲੈ ਪਾਉਂਦਾ ਵੀ ਕਰਾਂ ਕੀ। ਜੇ ਮੈਂ ਦੂਜੇ ਨੂੰ ਕਤਲ ਕਰਦਾ ਤਾਂ ਵੀ ਘਰ ਉੱਜੜਦਾ, ਜੇ ਉਹ ਮੈਨੂੰ ਮਾਰਨਗੇ ਤਾਂ ਵੀ ਘਰ ਉੱਜੜਦਾ। ਤਾਂ ਐਂਡ 'ਤੇ ਉਹ ਸਿਚੁਏਸ਼ਨ ਬਣਦੀ ਹੈ, ਉਸ ਸਿਚੁਏਸ਼ਨ ਨੂੰ ਜਾਣਨ ਦੇ ਲਈ ਇਹ ਕਿਤਾਬ ਜ਼ਰੂਰ ਪੜ੍ਹਨਾ। ਦੂਜੀ ਗੱਲ ਹੈ, ਇੱਕ ਕਿਰਦਾਰ ਹੈ ਪੁਲਿਸ ਵਾਲੇ ਦਾ, ਅਤੇ ਉਹ ਆਪਦੇ ਜਿਹੜਾ ਦੋਸਤ ਹੁੰਦਾ ਉਹਦੀ ਭੈਣ 'ਤੇ ਅੱਖ ਰੱਖਦਾ ਨਾ, ਉਹਦੀ ਭੈਣ ਨੂੰ ਉਹ ਪਾਉਣ ਦੇ ਲਈ, ਹਾਸਲ ਕਰਨ ਦੇ ਲਈ, ਜਿਹੜੀ ਮੈਂ ਪਹਿਲਾਂ ਸਥਿਤੀ ਦੀ ਗੱਲ ਕੀਤੀ ਹੈ ਕਤਲ ਜਾਂ ਕਾਤਲ ਕਰਨ ਦੀ ਨਾ, ਤਾਂ ਉਹ ਸਥਿਤੀ ਉਸ ਦਾ ਉਹ ਜ਼ਿੰਮੇਵਾਰ ਹੁੰਦਾ, ਉਹ ਪੈਦਾ ਕਰਦਾ। ਅਤੇ ਇੱਕ ਇਹਦੇ ਵਿੱਚ ਹੋਰ ਕਿਰਦਾਰ ਹੈ ਜਿਹੜਾ ਉਹ ਮੇਨ ਕਰੈਕਟਰ ਦਾ ਦੋਸਤ ਹੁੰਦਾ, ਉਹਨਾਂ ਦੇ ਘਰ 'ਚ ਆਉਂਦਾ, ਤਾਂ ਉਹ ਪੁਲਿਸ ਵਾਲੇ ਦੀ ਹੈਲਪ ਕਰਦਾ। ਤਾਂ ਇਹ ਜਿਹੜਾ ਤਾਣਾ ਬਾਣਾ ਤਿੰਨ ਚਾਰ ਕਰੈਕਟਰਾਂ ਦੇ ਇਰਦ ਗਿਰਦ ਹੀ ਘੁੰਮਦਾ, ਨਾਲ ਕੁਝ ਕੁ ਸਹਾਇਕ ਕਿਰਦਾਰ ਵੀ ਨੇ, ਪਰ ਇਹਨਾਂ ਕਿਰਦਾਰਾਂ ਤੋਂ ਆਪਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਕਿ ਆਪਾਂ ਆਪਣੇ ਘਰਾਂ ਦੇ ਵਿੱਚ ਅਕਸਰ ਮੈਂ ਦੇਖਦਾ ਛੋਟੀ ਉਮਰ ਦੇ ਵਿੱਚ, ਟੀਨ ਏਜ ਦੇ ਵਿੱਚ ਬੜੀਆਂ ਯਾਰੀ ਦੋਸਤੀ ਦੀਆਂ ਗੱਲਾਂ ਹੁੰਦੀਆਂ ਨੇ ਅਤੇ ਆਪਾਂ ਆਮ ਹੀ ਹਰ ਇੱਕ ਨੂੰ ਘਰੇ ਵੀ ਲੈ ਆਉਂਦੇ ਹਾਂ, ਅਤੇ ਇਹ ਬਹੁਤ ਹੀ ਗਲਤ ਗੱਲ ਹੁੰਦੀ ਹੈ। ਘਰੇ ਉਹ ਬੰਦਾ ਆਉਣਾ ਚਾਹੀਦਾ ਜੋ ਕਾਬਲ ਹੋਵੇ।
ਜੋ ਉਸ ਦਾ ਕੀ ਹੈ ਉਹ ਰੱਖਦਾ ਹੋਵੇ ਕਿ ਹਾਂ ਯਾਰ, ਇਹ ਬੰਦੇ ਨੂੰ ਆਪਾਂ ਘਰੇ ਬਿਠਾ ਸਕਦੇ ਹਾਂ, ਇਹਨੂੰ ਖਵਾ ਸਕਦੇ ਹਾਂ। ਨਹੀਂ ਫਿਰ ਆਪਾਂ ਬਾਅਦ ਦੇ ਵਿੱਚ ਦੁਹਾਈਆਂ ਦਿੰਦੇ ਰਹਿੰਦੇ ਹਾਂ ਕਿ ਥਾਲੀ ਦੇ ਵਿੱਚ ਹੀ ਰਹਿ ਕੇ ਉਹਨੇ ਛੇਕ ਕੀਤਾ, ਹੈ ਨਾ। ਤਾਂ ਇਹਦੇ ਕਈ ਵਾਰ ਗੁਨਾਹਗਾਰ ਗੁਨਾਹਗਾਰ ਜੇ ਆਪਾਂ ਦੇਖੀਏ ਤਾਂ ਕਈ ਵਾਰ ਆਪਾਂ ਖੁਦ ਵੀ ਨਿਕਲਦੇ ਹਾਂ, ਆਪਾਂ ਉਸ ਚੀਜ਼ ਦੇ ਜ਼ਿੰਮੇਵਾਰ ਹੁੰਦੇ ਹਾਂ। ਤਾਂ ਆਪਾਂ ਨੂੰ ਹਮੇਸ਼ਾ ਹੀ ਧਿਆਨ ਰੱਖਣਾ ਚਾਹੀਦਾ ਕਿ ਕੌਣ ਆਪਣੇ ਘਰੇ ਆ ਰਿਹਾ ਔਰ ਕਿਸ ਦੀ ਨਜ਼ਰ ਕਿੱਥੇ ਜਾ ਰਹੀ ਹੈ। ਕਦੇ ਵੀ ਆਪਾਂ ਨੂੰ ਅੰਨ੍ਹਾ ਵਿਸ਼ਵਾਸ ਬਿਲਕੁਲ ਨਹੀਂ ਕਰਨਾ ਚਾਹੀਦਾ। ਤਾਂ ਇਹ ਕਿਤਾਬ ਹੈ ਇੱਕ, ਜਿਹੜੀ ਮੈਂ ਪਿਛਲੀ ਵੀਡੀਓ ਪਾਈ ਸੀ ਉਹ ਕਿਤਾਬ ਹੈ। ਤਾਂ ਇਹ ਦੋ ਕਿਤਾਬਾਂ ਨੇ ਇਹ ਮੇਰੇ ਹਫਤੇ ਨੂੰ ਬਹੁਤ ਹੀ ਸ਼ਾਨਦਾਰ ਬਣਾਇਆ, ਬਹੁਤ ਕੁਝ ਸਿੱਖਿਆ ਅਤੇ ਇਹਨੂੰ ਜ਼ਿੰਦਗੀ ਦੇ ਵਿੱਚ ਅਪਲਾਈ ਪਹਿਲਾਂ ਵੀ ਕਰ ਰਿਹਾ ਅਤੇ ਹੁਣ ਹੋਰ ਕਰਾ ਕਰਾਂਗੇ, ਕਿਉਂਕਿ ਇਹ ਨਹੀਂ ਹੁੰਦਾ ਕਿ ਆਪਾਂ ਨੇ ਜੋ ਚੀਜ਼ਾਂ ਪਹਿਲਾਂ ਸਿੱਖ ਲਈਆਂ ਉਹਨਾਂ ਨੂੰ ਦੁਬਾਰਾ ਵੈਰੀਫਾਈ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਜਦੋਂ ਤੁਹਾਨੂੰ ਕੁਝ ਚੀਜ਼ਾਂ ਪਹਿਲਾਂ ਸਿੱਖੀਆਂ ਹੁੰਦੀਆਂ ਨੇ, ਨਵਾਂ ਕੁਝ ਪੜ੍ਹਦੇ ਹੋ, ਨਵਾਂ ਉਸ 'ਤੇ ਚਰਚਾ ਕਰਦੇ ਹੋ ਨਵੀਂ, ਤਾਂ ਉਹਦੇ ਵਿੱਚ ਹੋਰ ਤੁਹਾਨੂੰ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ ਜਿਸ ਤੋਂ ਤੁਸੀਂ ਹੋਰ ਕੁਝ ਸਿੱਖ ਸਕਦੇ ਹੋ। ਤਾਂ ਇਹ ਦੋ ਕਿਤਾਬਾਂ ਮੇਰੇ ਲਈ ਇੱਦਾਂ ਦੀਆਂ ਹੀ ਸੀ। ਤਾਂ ਬਾਕੀ ਹੋਰ ਕਿਤਾਬਾਂ ਪੜ੍ਹਦੇ ਹਾਂ, ਵਧੀਆ ਕਿਤਾਬ ਦਾ ਜੇ ਵਿਸ਼ਾ ਹੋਇਆ ਤੁਹਾਡੇ ਨਾਲ ਜ਼ਰੂਰ ਵੀਡੀਓ ਦੇ ਰੂਪ ਵਿੱਚ ਸਾਂਝਾ ਕਰਾਂਗੇ। ਤਾਂ ਇਸ ਵੀਡੀਓ ਦਾ ਮਕਸਦ ਸਿਰਫ ਇੰਨਾ ਕੁ ਹੁੰਦਾ ਕਿ ਤੁਹਾਨੂੰ ਕਿਤਾਬ ਦੇ ਬਾਰੇ ਥੋੜ੍ਹਾ ਜਿਹਾ ਦੱਸਿਆ ਜਾਵੇ ਤਾਂ ਕਿ ਤੁਹਾਡੀ ਜਿਹੜੀ ਕਿਉਰਿਓਸਿਟੀ ਹੈ ਪੈਦਾ ਹੋਵੇ ਅਤੇ ਤੁਸੀਂ ਕਿਤਾਬ ਪੜ੍ਹੋ। ਕਿਉਂਕਿ ਮੇਰਾ ਮਕਸਦ ਇਹ ਨਹੀਂ ਹੁੰਦਾ ਕਿ ਮੈਂ ਵੀਡੀਓ ਦਾ ਤੁਹਾਨੂੰ ਸਾਰਾ ਨਿਚੋੜ ਦੱਸਦਾ, ਸਾਰੀ ਗੱਲਬਾਤ ਦੱਸਦਾ। ਉਹ ਕਿਸੇ ਕਿਸੇ ਵੀਡੀਓ ਦੇ ਵਿੱਚ ਹੁੰਦੀ ਹੈ, ਉਹ ਵੀ ਅਨੁਵਾਦਕ ਕਿਤਾਬਾਂ ਦੇ ਵਿੱਚ ਜਿਹੜੇ ਇਹ ਇੱਦਾਂ ਦੇ ਨਾਵਲ ਹੁੰਦੇ ਨੇ, ਤਾਂ ਮੈਨੂੰ ਇਹ ਹੁੰਦਾ ਕਿ ਸਿਰਫ ਮੈਂ ਉਹਦੇ ਬਾਰੇ ਦੱਸਾਂ। ਤੁਸੀਂ ਪੜ੍ਹਨਾ ਨਹੀਂ ਪੜ੍ਹਨਾ ਇਹ ਤੁਹਾਡਾ ਫੈਸਲਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਜ਼ਿੰਦਗੀ ਜਿੰਦਾਬਾਦ।